ਲਓ ਜੀ, ਪ੍ਰਦੀਪ ਜੀ ਤੇ ਗੋਰੀ ਆਪਣੇ ਨਾਲ ਜੁੜ ਚੁੱਕੇ ਨੇ ਤੇ ਵੈਰਾਈਟੀ ਵੈਰਾਈਟੀ ਕਰਨੀ ਕੋਈ ਤੋੜਾ ਨਹੀਂ, ਪਰ ਬਸ ਵੀਡੀਓ ਤੁਸੀਂ ਲਾਸਟ ਤੱਕ ਦੇਖਣੀ ਹੈ।
ਬਿਲਕੁਲ ਜ਼ਰੂਰ ਦੇਖਿਓ ਜੀ, ਇਹ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਲਾਈਵ ਬਲੌਗ ਲਾਜ਼ਮੀ ਦੇਖਿਓ Gothi's Worldwide ਦਾ।
ਠੀਕ ਹੈ ਜੀ। ਤੇ ਹੁਣ ਅੱਜ ਆਪਾਂ ਸਟਾਰਟ ਕਰਨ ਲੱਗੇ ਆਂ, ਜਿਹੜੀ ਹੁਣ ਵੈਰਾਈਟੀ ਦਿਖਾਉਣ ਲੱਗੇ ਆ ਪਲੇਨ ਦੇ, ਤੁਹਾਨੂੰ ਇੰਨੇ ਸਟੱਫ ਦਿਖਾਉਣਗੇ, ਇੰਨੇ ਕੱਪੜੇ ਦਿਖਾਉਣਗੇ, ਇੰਨੇ ਕੱਪੜੇ ਦਿਖਾਉਣਗੇ ਕਿ ਤੁਹਾਡਾ ਮਨ ਹੋ ਜਾਣਾ ਖੁਸ਼।
ਖੁਸ਼ ਹੋ ਜਾਣਾ ਭਾਜੀ।
ਪਲੇਨ ਦੀ ਵੈਰਾਈਟੀ ਲੈ ਕੇ ਚੱਲਦੇ ਆ ਪ੍ਰਦੀਪ ਭਾਜੀ ਕੋਲੇ। ਹਾਂਜੀ ਭਾਜੀ, ਤੁਸੀਂ ਪਲੇਨ ਦੇ ਬਾਰੇ ਕਹਿ ਰਹੇ ਸੀ ਕੁਝ।
ਭਾਜੀ ਸਾਨਾ ਪਹਿਲਾਂ ਤਾਂ ਪ੍ਰਦੀਪ ਕੁਮਾਰ ਦਾ ਸਲੂਟ ਹੈ ਬਲੌਗ ਦੇਖਣ ਵਾਲੇ ਬਲੌਗ ਦੇਖਣ ਵਾਲੇ ਨੂੰ ਜੀ। ਆਪਾਂ ਪਲੇਨ ਦੀ ਆਈਟਮਾਂ ਇੰਨੀਆਂ ਲੈ ਕੇ ਆਏ ਨਾ, ਜਿਵੇਂ ਕਿ ਅੱਗੇ ਵਿਆਹ ਸ਼ਾਦੀ ਚਾਲੂ ਹੋਣੇ ਆ, ਠੀਕ ਹੈ ਭਾਜੀ। ਵਿਆਹ ਸ਼ਾਦੀ ਚ ਰੇਸ਼ਮੀ ਕੱਪੜਾ ਜ਼ਿਆਦਾ ਵਿਕਦਾ ਹੈ, ਕਰੇਪ ਜ਼ਿਆਦਾ ਵਿਕਦੀ ਹੈ, ਮਸ਼ਲੀਨ ਜ਼ਿਆਦਾ ਵਿਕਦੀ ਹੈ, ਜੋਰਜੱਟ ਜ਼ਿਆਦਾ ਵਿਕਦੀ ਹੈ, ਬਰਬਰੀ ਜ਼ਿਆਦਾ ਵਿਕਦੀ ਹੈ, ਲੈਗਰਾ ਸਿਲਕ ਵਿਕਦੀ ਹੈ, ਸੈਮਰੋ ਸਿਲਕ ਵਿਕਦੀ ਹੈ, ਵੱਖਰੇ ਵੱਖਰੇ ਡਿਜ਼ਾਈਨ। ਆਪਾਂ ਸਟਾਰਟ ਕਰਦੇ ਆ ਭਾਜੀ ਪਿਓਰ ਕਰੇਪ ਤੋਂ ਜੀ।
ਦਿਖਾਓ ਭਾਜੀ। ਲਓ ਜੀ, ਕੱਪੜਾ ਪਹਿਲਾਂ ਆਪਣੇ ਮੂਹਰੇ ਬੇਸ ਆਉਣ ਲੱਗਿਆ ਹੈਗਾ। ਇੰਨੇ ਕਲਰ ਡਿਜ਼ਾਈਨ ਮੈਨੂੰ ਲੱਗਦਾ ਤੁਹਾਨੂੰ ਕਿਤੇ ਨਹੀਂ ਮਿਲਣੇ।
ਆਹ ਭਾਜੀ ਆਪਣੀ ਪਲੇਨ ਆਈਟਮ, ਇਹ ਜਿਹੜਾ ਕੱਪੜਾ ਹੈ ਨਾ ਭਾਜੀ, ਜਿੰਨੇ ਹੈਵੀ ਸੂਟ ਬਣਦੇ ਆ ਵਿਆਹ ਸ਼ਾਦੀਆਂ ਵਾਸਤੇ, ਦਾਜ ਐਂਡ ਵਰੀ ਵਾਸਤੇ, ਫੰਕਸ਼ਨ ਬੇਸ ਤੇ ਬਣਾਉਣਾ ਹੈ, ਲਹਿੰਗਾ ਚੋਲੀ ਬਣਾਉਣਾ ਹੈ, ਡਰੈਸ ਬਣਾਉਣੀ ਹੈ, ਇਹ ਪਿਓਰ ਕਰੇਪ ਭਾਜੀ, ਭੁਪਿੰਦਰਾ ਦੀ ਕਰੇਪ ਹੈ ਭਾਜੀ। ਆਹ ਦੇਖੋ ਜੀ,
ਆਹ ਚਾਰਟ ਹੈ ਜੀ।
ਇੰਨੇ ਕਲਰ ਚਾਰਟ ਹੈ। ਆਹ ਬ੍ਰਾਂਡ ਆ ਭਾਜੀ ਭੁਪਿੰਦਰਾ ਦਾ, ਇਸ ਘਰ ਦਾ ਮਾਲ ਵੇਚਦੇ ਆਪਾਂ, ਸਿੱਕੇਵਾਨ ਚੀਜ਼ ਹੈ। ਬਾਰਾਂ ਤੇਰਾਂ ਸਾਲ ਮੈਨੂੰ ਹੋ ਗਏ ਵੇਚਦੇ ਹੋਏ। ਇੰਨੇ ਕਲਰ ਹੈ, ਤੁਸੀਂ ਸਕਰੀਨਸ਼ਾਟ ਖਿੱਚ ਲੈ ਸਕਦੇ ਹੋ, ਜਿਹੜਾ ਤੁਹਾਨੂੰ ਕਲਰ ਅੱਛਾ ਲੱਗਦਾ ਤੁਹਾਨੂੰ, ਜਿਹੜਾ ਵੀ ਕਲਰ ਤੁਹਾਡੀ ਮਨਪਸੰਦ ਹੈ। ਬਾਕੀ ਮੇਰੇ ਤੋਂ ਕਾਲਰ ਆਹ ਪਿਆ ਭਾਜੀ।
ਇਹ ਸਾਰੇ ਤੁਸੀਂ ਮਤਲਬ ਕਿ ਔਨ the support ਇਹ ਕਲਰ ਆਪਣੇ ਕੋਲੇ ਅਵੇਲੇਬਲ ਹੈ।
ਹਾਂਜੀ
ਇਹ ਸਾਰੇ ਦੇਖੋ ਜੀ, ਕਲਰ ਬਹੁਤ ਸੋਹਣੇ ਢੰਗ ਨਾਲ ਡਿਸਪਲੇ ਕੀਤੇ ਹੋਏ ਆ। ਚਾਰਟ ਵੀ ਤੁਹਾਨੂੰ ਦਿਖਾਇਆ। ਇਹ ਆ ਭੁਪਿੰਦਰਾ ਦੀ ਕਰੇਬ, ਜਿਹਦੇ ਤੇ ਤੁਸੀਂ ਕਢਾਈਆਂ ਕਰਾ ਸਕਦੇ ਹੋ। ਠੀਕ ਹੈ ਜੀ, ਵਿਆਹ ਸ਼ਾਦੀਆਂ ਦੇ ਸੀਜ਼ਨ 'ਚ ਵਿਕਣ ਵਾਲਾ।
ਹਾਂਜੀ, ਇਸ ਤੇ ਹੈਂਡ ਵਰਕ ਹੁੰਦਾ ਨਾ ਇਸ, ਇਹ ਪਿਓਰ ਕਰੇਪ ਭਾਜੀ, ਕਰੇਪ ਦੀ ਗੱਲ ਕਰ ਰਿਹਾ ਭਾਜੀ ਮੈਂ।
ਤੇ ਉਹ ਹਾਂਜੀ ਹਾਂਜੀ
ਇਹ ਉਹ ਕਰੇਪ ਹੈ, ਹਰੇਕ ਸਰਦੀ ਚ ਇਹਨੇ ਬਾਹਰ ਆਣੀ ਹੈ, ਵਿਕਣਾ ਵਿਕਣਾ ਹੈ।
ਬਾਹਰ ਆਣੀ ਵੀ ਜਿਵੇਂ ਫੈਂਸੀ ਆਈਟਮਾਂ ਬਣਦੀਆਂ ਤੇ।
ਜਿਹੜੀਆਂ ਕਰੇਪ ਦੀ ਆਈਟਮ ਹੈ, ਇਸ ਤੇ ਹੈਂਡ ਵਰਕ ਬਹੁਤ ਸੋਹਣਾ ਹੁੰਦਾ ਜੀ।
ਹਾਂਜੀ, ਅੱਛਾ ਜੀ,
ਉਹ ਜਿਹੜੇ ਕਲਰ ਇਸ ਕਰੇਪ ਦੇ ਵਿੱਚ ਮਿਲਣਗੇ ਉਹ ਕਿਸ ਕੱਪੜੇ 'ਚ ਮਿਲਦੇ।
ਉਹ ਕਿਸੇ 'ਚ ਨਹੀਂ ਮਿਲਦੇ ਹੈਂ। ਇਹ ਤਾਂ ਗੱਲ ਸਹੀ ਹੈ ਜੀ।
ਇਹ ਆਹ ਖਾਨਾ ਚੈੱਕ ਕਰ ਲਓ ਭਾਜੀ, ਆਹ ਖਾਨਾ ਚੈੱਕ ਕਰ ਲਓ, ਇਹ ਸਾਰੇ ਕਲਰ ਤੁਹਾਨੂੰ ਕਲਰ ਸੈਂਪਲ ਦਿਖਾ ਦਿੰਦਾ। ਇਹ ਆਹ ਦੇਖੋ, ਇਹ ਸਾਰੇ ਕਲਰ ਭਾਜੀ ਇੱਕ ਸੌ ਵੀਹ ਕਲਰ, ਇੱਕ ਸੌ ਵੀਹ ਕਲਰ ਭਾਜੀ ਆਪਣੇ ਕੋਲ ਆਏ ਹੋਏ ਆ, ਹਾਜ਼ਰ ਹੈ, ਹਾਜ਼ਰ ਹੈ।
ਤੇ ਹੋਰ ਵੀ ਕੱਪੜਾ ਵੀ ਹੈਗਾ ਪਾਰਟੀ ਵੇਅਰ ਬੇਸ ਜੀ ਕੋਈ?
ਹਾਂਜੀ ਹਾਂਜੀ, ਬਹੁਤ ਬਹੁਤ ਬੇਸ ਹੈ ਭਾਜੀ।
ਦਿਖਾਓ ਜੀ।
ਇਹ ਕਰੇਪ ਭਾਜੀ ਉਹ ਹੈ, ਇਸ ਤੇ ਹੈਂਡ ਵਰਕ, ਸਿਪਲੀ ਵਰਕ, ਗੋਟਾ ਪੱਟੀ ਵਰਕ, ਜਿਹੜਾ ਮਰਜ਼ੀ ਵਰਕ ਕਰੋ, ਇਹ ਫੈਂਸੀ।
ਆਈਟਮ ਫੈਂਸੀ ਹੈ ਭਾਜੀ।
ਫੈਂਸੀ ਹੈ।
ਉਸ ਤੋਂ ਅੱਗੇ ਆ ਗਈ ਭਾਜੀ ਬਰਬਰੀ ਆਪਣੇ ਕੋਲ।
ਦਿਖਾਓ ਭਾਜੀ, ਬੇਸ ਦਿਖਾਓ ਅਲੱਗ-ਅਲੱਗ, ਤਾਂ ਕਿ ਮੇਰੀਆਂ ਭੈਣਾਂ ਜਿਹੜੀਆਂ ਬੁਟੀਕ 'ਚ ਹੈ ਨਾ ਕੰਮ ਕਰਦੀਆਂ, ਬੁਟੀਕ ਦਾ ਕੰਮ ਕਰਦੀਆਂ, ਉਹ ਕੱਪੜਾ ਲੈਣ ਆ ਸਕਣ।
ਤੇ ਇਹ ਤਾਂ ਦੇਖੋ ਸਾਹਿਲ ਭਾਜੀ, ਪਹਿਲਾਂ ਤਾਂ ਬ੍ਰਾਂਡ ਚੈੱਕ ਕਰੋ ਜੀ।
ਮਰਫੀ ਦਾ ਬ੍ਰਾਂਡ ਹੈ ਜੀ,
ਮਰਫੀ ਦਾ ਬ੍ਰਾਂਡ ਹੈ, ਸਿਲਵਰ ਕੰਨੀ ਕੱਟ ਹੈ, ਸਿਲਵਰ ਕੰਨੀ ਹੈ ਭਾਜੀ।
ਸਿਲਵਰ ਕੰਨੀ। ਦੇਖੋ ਜੀ, ਇੰਨੀ ਪਛਾਣ ਕੋਈ ਨਹੀਂ ਦੱਸੇਗਾ, ਕੋਈ ਦੁਕਾਨਦਾਰ ਨਹੀਂ ਦੱਸੇਗਾ। ਇੱਥੇ ਤੁਹਾਨੂੰ ਓਪਨਲੀ ਸਾਰੀ ਚੀਜ਼ ਦੱਸੀ ਜਾਂਦੀ ਹੈ।
ਸਿਲਵਰ ਆਹ ਸਿਲਵਰ ਕੰਨੀ ਹੈ ਜੀ, ਆਹ ਬਰਬਰੀ ਦੀ ਨਿਸ਼ਾਨੀ ਹੈ। ਸਿਲਵਰ ਕੰਨੀ ਅੰਦਰ ਹੋਣੀ ਚਾਹੀਦੀ ਹੈ, ਤਾਂ ਬਰਬਰੀ ਦਾ ਕੋਈ ਬਰਬਰੀ ਨਹੀਂ ਹੈ, ਕੋਈ ਬਰਬਰੀ ਭਾਜੀ।
ਨਹੀਂ ਤਾਂ ਬਰਬਰੀ ਨਹੀਂ ਹੈ।
ਪਿਓਰ ਇਹ ਦੀ ਨਿਸ਼ਾਨੀ ਇਹੀ ਹੈ।
ਇਹ ਹਾਂਜੀ, ਓਰੀਜਨਲ ਕੁਆਲਿਟੀ ਦੀ, ਬ੍ਰਾਂਡ ਦੀ, ਬਾਜ਼ਾਰ ਨਾਲੋਂ ਘੱਟ ਰੇਟ ਦੀ, ਕਲਰ ਵੱਧ ਦੀ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ।
ਠੀਕ ਹੈ ਜੀ। ਬ੍ਰਾਂਡ ਦੀ, ਘੱਟ ਰੇਟ ਦੀ। ਠੀਕ ਹੈ ਜੀ। ਤੇ ਠੀਕ ਹੈ ਜੀ।
ਜਿੰਨੀਆਂ ਮੇਰੀਆਂ ਭੈਣਾਂ ਬੁਟੀਕ ਵਾਲੀਆਂ, ਅੱਸੀ ਪਰਸੈਂਟ ਗੋਠੀਆਂ ਤੋਂ ਮਾਲ ਕੱਲਾ ਕੱਲਾ ਸੂਟ ਛਾਂਟ ਕੇ ਲੈਣੇ, ਕੱਲਾ ਕੱਲਾ ਸੂਟ।
ਹਾਂਜੀ, ਉਹ ਫਿਰ ਫਾਇਦਾ ਹੁੰਦਾ ਜੀ
ਲੋਕੀ ਸੈੱਟ ਦਾ ਹੀ ਮਿਲੂਗਾ ਚਾਰ ਸੂਟਾਂ ਸੈੱਟ।
ਚਾਰ ਦਾ।
ਮੇਰੀ ਭੈਣ ਨੂੰ ਲੋੜ ਹੈ ਕੱਲਾ ਸੂਟ, ਉਹ ਸੈੱਟ ਕੀ ਕਰੂ ਵਿਚਾਰੀ।
ਬਿਲਕੁਲ ਬਿਲਕੁਲ ਜੀ ਜੀ।
ਇਹ ਆਹ ਕਲਰ ਚਾਰਟ ਨੇ ਭਾਜੀ,
ਆਹ ਕਲਰ ਹੈ ਜੀ ਇਹਦੇ,
ਇਹ ਸਾਰੇ ਬਰਬਰੀ ਦੇ ਕਲਰ ਅਵੇਲੇਬਲ ਹੈ,
ਬਰਬਰੀ ਕਲਰ ਹੈ ਭਾਜੀ, ਜਿੰਦਾ ਰੇਟ ਤੁਸੀਂ ਯਕੀਨ ਮੰਨਿਓ, ਓਰੀਜਨਲ ਕੁਆਲਿਟੀ ਦੇ ਰੇਟ ਦੀ ਗੱਲ ਗੱਲ ਕਰਾਂ, ਸਾਢੇ ਅੱਠ ਸੌ ਰੁਪਏ ਸੂਟ ਹੈ ਇਹ ਲਾ,
ਸਿਰਫ ਸਾਢੇ ਅੱਠ ਸੌ ਦਾ।
ਸਿਰਫ ਅੱਠ ਸੌ ਪੰਜਾਹ ਰੁਪਏ ਚ ਜੀ।
ਸਾਢੇ ਅੱਠ ਸੌ ਸੂਟ ਹੈ ਭਾਜੀ। ਉਹ ਵੈਰਾਈਟੀ ਇੰਨੀ ਮਿਲ ਜੂ ਆਪਣੇ ਕੋਲ ਬਰਬਰੀ ਦੀ, ਮੇਰੇ ਤੋਂ ਹਰੇਕ ਕੁਆਲਿਟੀ ਬਰਬਰੀ ਦੀ ਵੱਧ ਤੋਂ ਵੱਧ ਮਿਲੂ, ਪੂਰੇ ਬਾਜ਼ਾਰ ਦੀ ਜਵਾਬਦਾਰੀ।
ਇੱਕ ਭਾਜੀ ਮੈਂ ਸੁਣ ਕੇ ਆਇਆ ਸੀ ਕਿ ਜੋਰਜੱਟ ਬੜੀ ਸਸਤੀ ਹੈ ਤੁਹਾਡੇ।
ਭਾਈ ਸਾਹਿਬ, ਜੋਰਜੱਟ ਮੈਂ ਲਗਾਤਾਰ ਵੇਚ ਰਿਹਾ। ਆਹ ਕਲਰ ਦੇਖੋ ਪਹਿਲਾਂ ਦੇਖੋ, ਆਹ ਸਾਰੇ ਜੋਰਜੱਟ ਲੱਗੇ ਵੀ ਜੀ।
ਐਡੇ ਕਲਰ ਭਾਜੀ,
ਹਾਂਜੀ ਭਾਜੀ, ਇਹ ਵੀਰ ਜੀ ਗੋਠੀਆਂ ਦੇ ਮਿਲਣਗੇ ਐਨੇ ਕਲਰ ਇਹਦੇ ਵਿੱਚ ਭਾਜੀ।
ਇੰਨੇ ਕਲਰ।
ਜਿਵੇਂ ਆਹ ਆਰਟੀਕਲ ਹੈ, ਇਹ ਤਿੰਨ ਸੌ ਅੱਸੀ ਦਾ ਸੂਟ ਹੈ ਵੀਰ ਜੀ, ਤਿੰਨ ਸੌ ਅੱਸੀ ਦਾ ਪੰਜ ਮੀਟਰ ਸੂਟ ਹੈ, ਕੋਈ ਪੌਣੇ ਪੰਜ ਦਾ ਕੰਮ ਨਹੀਂ ਜੀ।
ਹਾਂਜੀ, ਸਿਰਫ ਤਿੰਨ ਸੌ ਅੱਸੀ ਦਾ।
ਕੁਆਲਿਟੀ ਬਹੁਤ ਬੈਟਰ ਹੈ ਜੀ, ਭੁਪਿੰਦਰਾ ਦੀ ਕੁਆਲਿਟੀ ਹੈ ਭਾਜੀ। ਮੇਰੇ ਤੋਂ ਆਪਾਂ ਜ਼ਿਆਦਾ ਉਹ ਨਹੀਂ ਕਹਿੰਦੇ, ਮੇਰੇ ਤੋਂ ਘੱਟੋ ਘੱਟ ਨੱਬੇ ਨੱਬੇ ਕਲਰ ਮਿਲਣਗੇ ਭਾਜੀ, ਨੱਬੇ ਕਲਰ।
ਬਿਲਕੁਲ ਜੀ ਬਿਲਕੁਲ, ਨੱਬੇ ਕਲਰਾਂ ਦਾ ਸੈੱਟ ਮਿਲੂਗਾ ਪੂਰਾ।
ਇੱਕ ਪੀਸ ਖੋਲ ਕੇ ਹੀ ਦਿਖਾ ਦਿਓ ਭਾਜੀ, ਫਿਰ ਆਪਾਂ ਨੂੰ ਕੱਪੜੇ ਦਾ ਪਤਾ ਲੱਗ ਜੇ, ਜਿਹੜੀਆਂ ਭੈਣਾਂ ਆਪਣਾ ਬਲੌਗ ਦੇਖਣਗੀਆਂ ਉਹਨਾਂ ਨੂੰ ਪਤਾ ਲੱਗ ਜੇ ਕੁਆਲਿਟੀ ਦਾ।
ਲਓ ਲਓ, ਦਿਖਾਓ ਪ੍ਰਦੀਪ ਜੀ। ਕੁਆਲਿਟੀ ਵੀ ਭਾਜੀ ਦਾਣੇਦਾਰ ਕੁਆਲਿਟੀ ਹੈ, ਬਹੁਤ ਵਧੀਆ।
ਮਤਲਬ ਪਿਓਰ ਨੂੰ ਵੀ ਫੇਲ।
ਮੈਂ ਕਹਿੰਦਾ ਜੀ ਕੁਆਲਿਟੀ ਆ ਲਓ।
ਦੇਖੋ ਭਾਜੀ, ਆਹ ਲਓ, ਆਹ ਪਲੇਨ ਹੈ ਭਾਜੀ, ਇਹ ਆਹ ਭਾਜੀ ਲੱਗੀ ਹੈ ਮੋਰ ਇਸ ਤੇ।
ਇਸ ਤੇ ਵੀ ਮੋਹਰ ਹੈ ਦੇਖੋ ਜੀ, ਭੁਪਿੰਦਰਾ ਦੀ ਕਿਹਾ ਤੁਹਾਨੂੰ, ਦੇਖੋ ਮੋਹਰ ਲੱਗੀ ਹੋਈ ਆ
ਆਹ ਦੇਖੋ, ਆਹ ਦੇਖੋ, ਕੋਈ ਝੂਠ ਵਾਲਾ ਕੰਮ ਨਹੀਂ। ਉਹ ਭਵਿੰਦਰਾ ਦੀ ਜਿਹੜੀ ਰੀਜਨਲ ਕੁਆਲਿਟੀ ਹੈ, ਉਸ ਤੇ ਵਲ ਨਹੀਂ ਪੈਂਦਾ ਭਾਜੀ, ਸਲਕਟ ਨਹੀਂ ਪੈਂਦਾ ਭਾਜੀ।
ਬਿਲਕੁਲ ਵੀ।
ਆਹ ਦੇਖੋ, ਇੱਧਰ ਦੇਖੋ, ਵਲ ਨਹੀਂ ਪਏਗਾ ਭਾਜੀ ਇਸ ਕੱਪੜੇ ਤੇ, ਇਸ ਕੱਪੜੇ ਤੇ ਵਲ ਨਹੀਂ ਪਏਗਾ ਭਾਜੀ।
ਲਓ ਜੀ, ਪ੍ਰਦੀਪ ਜੀ ਨੇ ਤਾਂ ਘੁਮਾਤਾ, ਚੱਕਰੀ ਬਣਾਤੀ ਸੂਟ ਦੀ।
ਆਹ ਲਓ,
ਆਹ ਲਓ ਜੀ, ਬਿਲਕੁਲ ਵੀ ਵੱਟ ਨਹੀਂ ਪੈਂਦਾ, ਕਹਿੰਦੇ ਪ੍ਰੈਸ ਕਰਨ ਦੀ ਲੋੜ ਨਹੀਂ।
ਪ੍ਰੈਸ ਕਰਨ ਦੀ ਲੋੜ ਨਹੀਂ ਜੀ ਆਹ ਕੱਪੜੇ ਦੇ, ਇਸ ਕੱਪੜੇ ਦੇ ਪ੍ਰੈਸ ਕਰਨ ਦੀ ਲੋੜ ਨਹੀਂ। ਇਹ ਵੀ ਭਵਿੰਦਰਾ ਦੀ ਭਾਜੀ।
ਆਹ ਦੇਖੋ ਜੀ, ਆਹ ਵੀ ਬ੍ਰਾਂਡ ਜਿਹੜਾ ਭੁਪਿੰਦਰਾ ਦਾ ਤੇ ਆਹ ਇਹਦੇ ਕਲਰ ਲੱਗੇ ਆ। ਤੇ ਹੁਣ ਇਸ ਤੋਂ ਬਾਅਦ ਆਪਾਂ ਨਾ ਕੋਟਨ ਦੇ ਬੇਸ ਦੇਖਾਂਗੇ।
ਭਾਜੀ ਇੱਕ ਐਡ ਹੋਰ ਹੈ ਜੋਰਜੱਟ ਦੀ, ਇਹ ਆ ਗਈ ਭਾਜੀ ਚੈੱਕ ਦੇ ਉੱਪਰ।
ਦਿਖਾਓ ਭਾਜੀ, ਦਿਖਾਓ ਆਈਟਮ।
ਅੱਛਾ ਜੀ, ਇਹ ਵੀ ਜੋਰਜਟ ਹੈ, ਇਹ ਚੈੱਕ ਦੇ ਉੱਤੇ ਹੈ,
ਜੋ ਹਾਂ ਚੈੱਕ ਦੇ ਉੱਪਰ ਜੀ, ਇਹ ਜੋਰੜ ਹੈ ਭਾਜੀ, ਦੇਖੋ ਦਿਖਾਓ ਜਰਾ, ਚੈੱਕ ਦਿਖਾਓ ਭਾਜੀ।
ਲਓ ਜੀ, ਇਹ ਆ ਗਈ ਆਪਣੇ ਚੈੱਕ ਉੱਤੇ ਤੇ ਇਹ ਚ ਵੀ ਕਲਰ ਬਹੁਤ ਆਏ ਆ ਜੀ।
ਇੱਕ ਆ ਗਈ ਭਾਜੀ ਲੈਣੀ ਤੇ।
ਲਾਈਨਿੰਗ ਤੇ ਚੈੱਕ।
ਹਾਂਜੀ,
ਤੇ ਇਹਦਾ ਰੇਟ ਵੀ ਸੇਮ ਹੈ ਕਿ?
ਨਹੀਂ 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 ਨਹੀਂ, ਇਹ ਥੋੜੀ ਜਿਹੀ ਪਲੱਸ ਹੈ।
ਹਾਂਜੀ,
ਇਹ ਸਾਢੇ ਚਾਰ ਸੌ ਦਾ ਸੂਟ ਹੈ ਜਿਹੜਾ ਬਾਜ਼ਾਰ ਚ ਬਾਰਾਂ ਬਾਰਾਂ ਸੌ ਦਾ ਵਿਕਦਾ, ਰੀਜਨਲ ਜੋੜਨ ਗਏ। ਇਹ ਸਾਢੇ ਚਾਰ ਸੌ ਭਾਜੀ।
ਬਿਲਕੁਲ ਜੀ।
ਆ ਵੀ ਲੈਣੀ ਹੈ ਤੇ ਆ ਚੈੱਕ ਹੈ,
ਹਾਂਜੀ, ਆਹ ਚੈੱਕ ਹੈ।
ਲਓ ਜੀ, ਦੋਨੋਂ ਦੇਖੋ ਸੈਲਫਾਂ ਦੇ ਵਿੱਚ ਅਵੇਲੇਬਲ ਹੈ ਤੇ ਇਹਨਾਂ ਦੇ ਆ ਪਏ ਨੇ ਕਲਰ।
ਆਹ ਕਰਦਾ ਭਾਜੀ ਲੈਣੀ ਦੇ,
ਇਹਦਾ ਰੇਟ ਸਾਢੇ ਚਾਰ ਸੌ ਹੈ ਜੀ।
ਇਹ ਸਾਢੇ ਚਾਰ ਸੌ ਭਾਜੀ।
ਲਓ ਜੀ, ਪਲੇਨ ਵਾਲੀ ਜੋਰਜਟ ਭਾਜੀ ਨੇ ਦੱਸਿਆ ਕਿ ਤਿੰਨ ਸੌ ਅੱਸੀ ਦਾ ਪੰਜ ਮੀਟਰ ਸੂਟ ਹੈ ਤੇ ਆਹ ਵਾਲਾ ਰਹਿਣ ਵਾਲਾ ਸਾਢੇ ਚਾਰ ਸੌ ਦਾ। ਕਲਰ ਚੈੱਕ ਕਰੋ ਜੀ, ਪੂਰਾ ਪੰਜ ਮੀਟਰ ਸੂਟ।
ਜਿਹੜੀ ਮੇਰੀ ਭੈਣ ਨੂੰ ਜੋ ਰੇਟ ਪਸੰਦ ਹੈ, ਉਹ ਕਲਰ ਪਸੰਦ ਕਰਕੇ ਆਪਣੇ ਚੁਆਇਸ ਤੇ ਲੈ ਸਕਦੀ ਹੈ। ਵੈਸੇ ਵੀ ਆਨਲਾਈਨ ਲੈਣਾ ਚਾਹੇ ਆਨਲਾਈਨ ਵੀ ਲੈ ਸਕਦੇ ਹੋ। ਅੱਛਾ, ਇੱਕ ਗੱਲ ਕਰੋ ਭਾਜੀ, ਆਪਣੇ ਕੋਲ ਕੁਝ ਸੂਟ ਐਡ ਵੀ ਸਟੱਫ ਆਏ ਨੇ, ਜਿਵੇਂ ਕਿ ਸਿਮਰ, ਠੀਕ ਹੈ ਭਾਜੀ।
ਸਿਮਰ ਆ ਵੀ ਬਹੁਤ ਚੱਲਦਾ ਜੀ, ਹੁਣ ਸੀਜ਼ਨ ਆ ਰਿਹਾ ਅੱਗੇ, ਇਹਨਾਂ ਚੀਜ਼ਾਂ ਦੀ ਡਿਮਾਂਡ ਰਹੇਗੀ।
ਹਾਂਜੀ, ਇਹ ਬਸ ਬਸ ਅੱਗੇ ਸੀਨ ਆਇਆ। ਇੱਕ ਆ ਗਈ ਭਾਜੀ, ਔਖਾ ਜ਼ਰੂਰ ਹੱਥ ਲੰਬਾ ਕਰਦੇ, ਕੱਦ ਛੋਟਾ। ਇੱਕ ਆ ਗਈ ਭਾਜੀ ਆਹ ਵਾਲੀ ਸਪਾਰਕਿੰਗ, ਸਪਾਰਕਿੰਗ ਬਹੁਤ ਹੀ ਬੈਟਰ ਕੁਆਲਿਟੀ।
ਸਪਾਰਕਲ
ਹਲੋ ਭਾਜੀ,
ਦੇਖੋ ਜੀ, ਕੱਪੜੇ ਨਵੇਂ ਨਵੇਂ ਐ, ਰੇਟ ਬਹੁਤ ਘੱਟ ਹੈ। ਦੇਖੋ ਜੀ, ਪੰਜ ਸੌ ਦਾ ਸੂਟ ਮਿਲ ਰਿਹਾ ਤੁਹਾਨੂੰ party wear base.
Party wear,
ਸ਼ਰਾਰਾ ਬਣਾਓ, ਕਢਾਈ ਕਰਾਓ, ਕੁਛ ਮਰਜ਼ੀ ਕਰਾਓ ਜੀ।
ਇੰਨੀ ਵੈਰਾਈਟੀ, ਇੰਨੀ ਸੋਹਣੀ ਵੈਰਾਈਟੀ, ਇੰਨੇ ਪਿਆਰੇ ਪਿਆਰੇ ਕਲਰ। ਮੈਂ ਕਹਿੰਦਾ ਤੁਸੀਂ ਮੈਚਿੰਗ ਸੈਂਟਰ ਚੈੱਕ ਕਰ ਲਿਓ, ਉਹਦਾ ਰੇਟ ਚੈੱਕ ਕਰ ਲਿਓ, ਸਾਡਾ ਰੇਟ ਚੈੱਕ ਕਰ ਲਿਓ। ਬਾਲੂ ਬਾਲੂ
ਲਓ ਜੀ, ਵੀਡੀਓ 'ਚ ਬਣੇ ਰਹੋ,
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਭਾਜੀ।
ਵੀਡੀਓ 'ਚ ਬਣੇ ਰਹੋ, ਅੱਗੇ ਤੁਹਾਨੂੰ ਕਾਟਨ ਦੀ ਆਈਟਮਾਂ ਦਿਖਾਵਾਂਗੇ। ਕਾਟਨ ਬਹੁਤ ਫਾਇਦੇ ਨਾਲ ਹੈ। ਭਾਜੀ ਹੋਰੀ ਜਾ ਰਹੇ ਨੇ, ਆਪਾਂ ਵੀ ਚੱਲਦੇ ਆਂ। ਇੱਕ ਵਾਰ ਤੁਹਾਨੂੰ ਮੈਂ ਨਜ਼ਰ ਮਰਾ ਰਿਹਾ ਸਾਰੇ ਕਲਰਾਂ ਤੇ। ਆ ਹੈ ਜੀ ਜਾਰਜਟ ਦੇ ਪਲੇਨ ਦੇ ਕਲਰ, ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ। ਤੇ ਇੱਕ ਜਿਹੜਾ ਹੈ ਜੀ ਸਪੈਸ਼ਲ ਆਫਰ ਹੈ ਦੁਪੱਟਿਆਂ ਦੇ ਉੱਤੇ। ਆ ਦੇਖੋ ਦੁਪੱਟੇ ਪਏ ਆ, ਇਹਨਾਂ ਦੇ ਵੀ ਤੁਹਾਨੂੰ ਸਪੈਸ਼ਲ ਆਫਰਾਂ ਮਿਲਣੀਆਂ। ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਜਿਹੜਾ ਕੱਲਾ ਦੁਪੱਟਾ ਤੁਹਾਨੂੰ ਚਾਰ ਸੌ ਦਾ ਬਾਜ਼ਾਰ 'ਚ ਮਿਲਣਾ, ਸਾਡੇ ਕੋਲੇ ਮਿਲਣੇ ਜੀ ਸਾਢੇ ਚਾਰ ਸੌ ਦੇ ਦੋ। ਚਨੌਨ ਤੋਂ ਲੈ ਕੇ ਪਿਓਰ ਤੱਕ ਸਾਰੇ ਅਵੇਲ ਹੈ। ਆਓ ਗੋਰੀ ਭਾਜੀ, ਦਿਖਾਓ ਫਿਰ ਕਾਟਨ ਦੀ ਪਲੇਨ।
ਆਓ ਜੀ। ਸੋਮਵਾਰ ਸੀ, ਸੋਮਵਾਰ ਦੀ ਆਪਣੇ ਗੋਠੀ ਵਾਲਿਆਂ ਦੀ ਹੁੰਦੀ ਹੈ ਛੁੱਟੀ, ਤੇ ਮੇਰੇ ਘਰ ਦੇ ਨਾ ਕ- ਮੇਰੀ ਵਾਈਫ ਕੱਲ ਮੈਨੂੰ ਲੈ ਗਈ ਬਾਜ਼ਾਰ ਧੱਕੇ ਨਾਲ। ਮੇਰਾ ਜਮਾ ਮੂਡ ਨਹੀਂ ਸੀ ਭਾਜੀ ਜਾਣ ਦਾ, ਧੱਕੇ ਨਾਲ ਲੈ ਗਈ ਬਾਜ਼ਾਰ, ਬਹੁਤ ਘੁਮਾਇਆ। ਲਾਸਟ ਤੇ ਮੈਨੂੰ ਬੁਟੀਕ ਵਾਲੇ ਦੇ ਲੈ ਗਏ। ਮੇਰਾ ਜਮਾ ਮਨ ਨਹੀਂ ਸੀ, ਕਿਉਂਕਿ ਗੋਠੀ ਵਾਲਿਆਂ ਦੇ ਇੰਨੀ ਵੈਰਾਈਟੀ ਹੁੰਦੀ ਹੈ, ਠੀਕ ਹੈ, ਸੋਮਵਾਰ ਦੀ ਛੁੱਟੀ ਹੁੰਦੀ ਹੈ, ਤਾਂ ਕਰਕੇ ਉਹ ਮੈਨੂੰ ਲੈ ਗਏ ਬੁਟੀਕ ਵਾਲੇ ਦੇ। ਉਹਨਾਂ ਨੇ ਮੈਨੂੰ ਪਲੇਨ ਦੀ ਵੈਰਾਈਟੀ ਦਿਖਾਈ, ਪਲੇਨ ਦੀ ਵੈਰਾਈਟੀ ਦਿਖਾਈ ਭਾਜੀ, ਮੈਂ ਮਨ ਹੀ ਮਨ ਚ ਹੱਸੀ ਜਾਵਾਂ। ਪਲੇਨ ਦੀ ਵੈਰਾਈਟੀ ਤਾਂ ਆਹੀ ਦਿਖਾਈ ਮੈਨੂੰ, ਸੈਲਫ ਵਾਲੇ, ਚੈੱਕ ਵਾਲੇ, ਸਾਰੇ ਡਿਜ਼ਾਈਨ ਮੰਨ ਲਓ ਦਿਖਾਏ। ਡਿਜ਼ਾਈਨ ਵੀ ਇੰਨੇ ਹੈ ਨਹੀਂ ਸੀ ਉਹਨਾਂ ਦੇ ਖਾਸ, ਪਰ ਰੇਟ ਰੇਟ ਭਾਜੀ ਡਬਲ ਉਹਨਾਂ ਦੇ। ਗੋਠੀ ਵਾਲਿਆਂ ਦੇ ਆਪਣੇ ਅੱਧੇ ਰੇਟ ਹੈ, ਜਿਵੇਂ ਸਾਢੇ ਪੰਜ ਸੌ ਦਾ ਹੈ, ਉਹ ਬਾਰਾਂ ਬਾਰਾਂ ਸੌ ਦੇ ਦੱਸੀ ਜਾਣ। ਮੈਂ ਉਹਨਾਂ ਨੂੰ ਕੁਝ ਕਿਹਾ ਨਹੀਂ, ਪਰ ਠੀਕ ਆ, ਹੱਸੀ ਗਿਆ।
ਮੈਂ ਵਾਈਫ ਨੂੰ ਬਾਹਰ ਆ ਕੇ ਕਿਹਾ, ਮੈਂ ਕਿਹਾ ਕੁੰਡੀ ਲਵਾਣੀ ਹੈ ਮੇਰੀ, ਇੱਕ ਪਾਸੇ ਲਵਾ ਦੇ, ਪਲੇਨ ਆਪਾਂ ਲਵਾਂਗੇ ਗੋਠੀ ਵਾਲਿਆਂ ਦੇ, ਉਹਨਾਂ ਦੇ ਵੈਰਾਈਟੀ ਵੱਧ ਹੈ, ਰੇਟ ਘੱਟ ਹੈ, ਠੀਕ ਹੈ। ਕਢਾਈ ਇੱਥੋਂ ਕਰਾ ਲਈ ਤੂੰ, ਕਢਾਈ ਬੁਟੀਕ ਵਾਲੇ ਤੋਂ ਕਰਾ ਲਈ, ਕੁੰਡੀ ਇੱਕ ਪਾਸੇ ਤਾਂ ਲੱਗ ਜੂਗੀ, ਦੋਨਾਂ ਪਾਸੇ ਨਾ ਕੁੰਡੀ ਲਵਾ। ਮੈਂ ਕਿਹਾ ਦੇਖ, ਦੋਨਾਂ ਪਾਸੇ ਨਾ ਕੁੰਡੀ ਲਵਾ, ਇੱਕ ਪਾਸੇ ਚੱਲ ਜੂ ਚੱਲ, ਇੱਕ ਪਾਸੇ ਤਾਂ ਮੈਂ ਚੱਲ ਲੂੰਗਾ, ਕੱਪੜਾ ਤਾਂ ਗੋਠੀ ਵਾਲਾ ਤੇ ਲੈ ਲਾ, ਉੱਥੇ ਰੇਟ ਤਾਂ ਅੱਧੇ ਹੈ। ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਣਾ ਮੈਂ ਪਲੇਨ ਦੀ ਵੈਰਾਈਟੀ ਬਹੁਤ ਆਈ ਹੈ। ਆ ਲਓ, ਡਿਜ਼ਾਈਨਿੰਗ ਦੇਖੋ ਕਿੱਡੀ ਸੋਹਣੀ ਆਈ ਹੈ। ਆਹ ਸੋਫੀਆ ਆਈ ਹੈ ਛੇ ਸੌ ਰੁਪਏ, ਪੰਜ ਸੌ ਪੰਜਾਹ ਰੁਪਏ ਚ ਐਸਕੇ ਦਾ ਬ੍ਰਾਂਡ ਮਿਲੂਗਾ ਤੁਹਾਨੂੰ, ਬ੍ਰਾਂਡ ਮਿਲਾਂ ਦਾ ਮਾਲ ਮਿਲੂਗਾ। ਆਹ ਪੇਪਰ ਕਾਟਨ ਆਈ ਹੈ, ਆ ਲਓ, ਪਫ ਕਾਟਨ ਕਹਿੰਦੇ ਜਿਹਨੂੰ, ਆਰ ਕੰਡੀ ਕਹਿੰਦੇ ਸੀ, ਇਹ ਪੇਪਰ ਕਾਟਨ ਆਈ ਹੈ ਸਾਢੇ ਚਾਰ ਸੌ ਰੁਪਏ ਚ। ਕੱਪੜਾ ਦੇਖੋ ਜਮਾ, ਮੈਂ ਕਹਿੰਦਾ ਜੀ ਫੁੱਲ ਵਰਗਾ ਹੌਲਾ ਕੱਪੜਾ ਹੈ, ਐਡਾ ਘੈਂਟ ਕੱਪੜਾ ਆਇਆ ਇਹ। ਕਲਰ ਬਹੁਤ ਸੋਹਣੇ ਆਏ ਆ ਇਹ ਚ, ਆ ਕਲਰ ਚਾਰਟ ਆਏ ਆ। ਇੱਕ ਆਈ ਹੈ ਆਪਣੇ ਕੋਲੇ ਕੈਮਰਿਕ ਭਾਜੀ, ਕੈਮਰਿਕ ਆਈ ਹੈ ਸਾਢੇ ਚਾਰ ਸੌ ਰੁਪਏ ਚ। ਇਹ ਹਜ਼ਾਰ ਰੁਪਏ ਦਾ ਸੂਟ ਦੱਸੀ ਜਾਵੇ ਬੁਟੀਕ ਵਾਲੀ, ਮੇਰੀ ਹਾਸੀ ਨਿਕਲੀ ਜਾਵੇ ਮਨ ਹੀ ਮਨ। ਮੈਂ ਕਿਹਾ ਹੁਣ ਕੀ ਕਵਾਂ ਘਰ ਵਾਲੀ ਨੂੰ, ਘਰ ਵਾਲੀ ਤੁਹਾਨੂੰ ਪਤਾ ਕਿੱਥੇ ਮੰਨਦੀਆਂ ਜੀ, ਉਹਨਾਂ ਅੱਗੇ ਆਪਾਂ ਨੂੰ ਮੰਨਣਾ ਪੈਂਦਾ, ਘਰ ਵਾਲੀਆਂ ਥੋੜੀ ਮੰਨਦੀਆਂ ਜੀ, ਆਪਾਂ ਨੂੰ ਉਹਨਾਂ ਅੱਗੇ ਮੰਨਣਾ ਪੈਂਦਾ ਹੈਗਾ। ਤੇ ਆਪਾਂ ਫਿਰ ਉਹਨੂੰ ਮੈਂ ਬਾਹਰ ਆ ਕੇ ਸਮਝਾਇਆ, ਮੈਂ ਕਿਹਾ ਭਾਗਵਾਨੇ ਕੁੰਡੀ ਤੂੰ ਇੱਕ ਪਾਸੇ ਲਵਾ ਦੇ, ਦੋਨਾਂ ਪਾਸੇ ਨਾ ਲਵਾ, ਦੋਨਾਂ ਪਾਸੇ ਨਾ ਗਰੀਬ ਨੂੰ ਮਾਰ, ਠੀਕ ਹੈ। ਮੈਂ ਕਿਹਾ ਤੂੰ ਪਲੇਨ ਆਪਾਂ ਮੈਂ ਆਪੇ ਲਿਆ ਦੂੰ ਤੈਨੂੰ ਗੋਠੀ ਵਾਲਿਆਂ ਤੋਂ, ਨਾਲੇ ਰੇਟ ਅੱਧੇ, ਨਾਲੇ ਇੱਕ ਸੂਟ ਵੱਧ ਬਣਾ ਲਈ, ਚਾਹੇ ਇੱਥੇ ਜੇ ਇੱਕ ਲਏਂਗੀ ਉੱਥੇ ਦੋ ਬਣ ਜਾਣਗੇ ਉਹੀ ਰੇਟ 'ਚ। ਤੇ ਫੇਰ ਮੰਨੀ, ਮੈਂ ਕਿਹਾ ਕਢਾਈ ਇੱਥੋਂ ਕਰਾ ਲਈ। ਆ ਲਓ, ਪਲੇਨ ਦੀ ਵੈਰਾਈਟੀ ਤੁਹਾਨੂੰ ਦਿਖਾਉਣ ਜਾ ਰਹੇ ਆ। ਲਓ, ਸਾਢੇ ਚਾਰ ਸੌ, ਸਾਢੇ ਪੰਜ ਸੌ, ਛੇ ਸੌ, ਸੱਤ ਸੌ, ਬਹੁਤ ਤਰ੍ਹਾਂ ਦੇ ਸਟੱਫ ਆਏ ਆ ਭਾਜੀ ਇਹ 'ਚ। ਇੱਕ ਆ ਆਇਆ ਆਪਣੇ ਕੋਲੇ ਲਾਈਨਿੰਗ ਸਾਢੇ ਚਾਰ ਸੌ ਚ, ਕਲਰ ਮਿਲ ਜਾਣਗੇ, ਡਿਜ਼ਾਈਨਾਂ ਦੀ ਔਰ ਵੈਰਾਈਟੀ ਦੀ ਕੋਈ ਕਮੀ ਨਹੀਂ। ਆ ਆਇਆ ਜੀ ਰਾਮ ਟੈਕਸ ਦਾ ਸੱਤ ਸੌ ਰੁਪਏ ਚ, ਇਹ ਚ ਵੀ ਤੁਹਾਨੂੰ ਕਲਰ ਮਿਲਣਗੇ, ਫੁੱਲ ਵੈਰਾਈਟੀ ਮਿਲੂਗੀ। ਸਾਢੇ ਪੰਜ ਸੌ, ਡਾਰਕ ਕਲਰ ਚਾਰਟ ਵੀ ਮਿਲਣਗੇ, ਲਾਈਟ ਵੀ ਮਿਲਣਗੇ, ਆਈਸਕ੍ਰੀਮ ਕਲਰ ਚਾਰਟ ਵੀ ਮਿਲਣਗੇ, ਨਵੇਂ ਕਲਰ ਚਾਰਟ ਵੀ ਆਏ ਆ। ਇੱਕ ਆ ਆਇਆ ਜੀ ਆਪਣੇ ਕੋਲੇ ਖਾਦੀ ਚੈੱਕ ਤੇ, ਖਾਦੀ ਚੈੱਕ ਤੇ ਆਇਆ, ਕੱਪੜਾ ਬਹੁਤ ਸੌਫਟ ਆਇਆ ਜੀ, ਸਾਢੇ ਸੱਤ ਸੌ ਰੁਪਏ ਚ ਰਾਮ ਟੈਕਸ, ਸਾਢੇ ਸੱਤ ਸੌ ਰੁਪਏ ਦਾ ਮਿੱਲਾਂ ਦਾ ਮਾਲ ਹੈ। ਆ ਦੇਖੋ ਕਲਰ, ਇਹ ਚ ਚਾਰ ਪੰਜ ਕਲਰ ਆਏ ਆ। ਇੱਕ ਆਊਗੀ ਆਹ ਰਾਮ ਟੈਕਸ ਦੇ ਸੈਲਫ, ਸੈਲਫ ਲੈਣੇ ਆ ਸੈਲਫ ਵੀ ਮਿਲਣਗੇ, ਸ਼ਿਮਰ ਮਿਲ ਜੂਗੀ। ਆ ਨਵਾਂ ਬੇਸ ਆਇਆ ਜੀ ਗਲਾਸ ਤੇ, ਆ ਲਓ ਕਿੱਡਾ ਸੋਹਣਾ ਫੈਬਰਿਕ ਆਇਆ, ਜਿਹਨੇ ਪਾਰਟੀ ਵੇਅਰ ਸੂਟ ਬਣਾਉਣਾ ਹੈ ਗਲਾਸ ਤੇ, ਸਾਢੇ ਸੱਤ ਸੌ ਰੁਪਏ ਦਾ। ਕਲਰ ਇਹ ਚ ਮਿਲਣਗੇ ਚਾਰ। ਆ ਲਓ, ਇੱਕ ਆਹ ਸਟੱਫ ਆਇਆ ਐਸਕੇ ਦਾ ਸੱਤ ਸੌ ਰੁਪਏ ਚ। ਡਿਜ਼ਾਈਨ ਦਾ ਮੈਂ ਕਹਿੰਦਾ ਜੀ ਸਟੱਫ ਇੰਨੇ ਆਏ ਆ। ਸ਼ਿਮਰ ਸਾਢੇ ਚਾਰ ਸੌ, ਬੂਟੀ ਆਜੂ ਕਾਟਨ ਤੇ। ਆ ਲਓ, ਰੇਟ ਸਾਰਿਆਂ ਦੇ ਉੱਤੇ ਲੱਗੇ ਆ। ਆਹ ਪਲੇਨ ਦੀ ਸੈਲਫਾਂ ਦੀ ਵੈਰਾਈਟੀ ਵੀ ਮਿਲੂਗੀ ਫੁੱਲ ਫਲੈਟ ਜੀ। ਆਹ ਸੈਲਫਾਂ ਆਣਗੀਆਂ ਸਾਢੇ ਛੇ ਸੌ, ਸੱਤ ਸੌ, ਅੱਡ ਅੱਡ ਤਰ੍ਹਾਂ ਦੀ ਵੈਰਾਈਟੀ, ਅਲੱਗ-ਅਲੱਗ ਰੇਟ, ਔਰ ਰੇਟ ਬਹੁਤ ਘੱਟ ਹੈ। ਗੋਠੀ ਵਾਲਿਆਂ ਦੇ ਇਹ ਗੱਲ ਤਾਂ ਮੰਨਣੀ ਪਊਗੀ, ਰੇਟ ਰੇਟ ਕੰਨੀਓ ਜਵਾਬਦਾਰੀ, ਰੇਟ ਬਹੁਤ ਘੱਟ ਹੈ ਔਰ ਵੈਰਾਈਟੀ ਵੱਧ ਹੈ। ਬੁਟੀਕ ਵਾਲੇ ਦੇ ਚਾਰ ਡਿਜ਼ਾਈਨ ਦਿਖਾ ਕੇ ਮੈਨੂੰ ਤੇ ਰੇਟ ਦੱਸੀ ਜਾਵੇ ਦੁੱਗਣੇ। ਮੈਂ ਘਰ ਵਾਲੀ ਨੂੰ ਇੱਥੇ ਲੈ ਕੇ ਆਇਆ, ਘਰ ਵਾਲੀ ਵੀ ਮੰਨ ਗਈ, ਕਹਿੰਦੀ ਵਾਕਈ ਇੱਥੇ ਵੈਰਾਈਟੀ ਵੀ ਵੱਧ ਹੈ ਤੇ ਰੇਟ ਵੀ ਘੱਟ ਹੈ। ਕਹਿੰਦੀ ਕਢਾਈ ਪਰ ਉੱਥੋਂ ਕਰਾਉਂਗੀ, ਮੈਂ ਕਰਾ ਲਈ ਕਢਾਈ ਉੱਥੋਂ ਕਰਾ ਲਈ। ਆ ਜਾਓ, ਤੁਰ ਤੇ ਹੀ ਦਿਖਾ ਦਿਓ ਜੀ, ਕਸਟਮਰ ਵੀ ਬਹੁਤ ਹੈ ਤੇ ਵੈਰਾਈਟੀ ਆ। ਵਰਕ ਵਰਕ ਵਾਲੇ ਲੈਣੇ ਆ, ਵਰਕ ਵਾਲਿਆਂ ਦੇ ਵੀ ਵੈਰਾਈਟੀ ਬਹੁਤ ਹੈ। ਆ ਲੈਸ ਚ ਲਾਏ ਹੋਏ ਆ ਸਾਰੇ, ਡਿਜ਼ਾਈਨਰ ਪੀਸ ਆਣਗੇ, ਪ੍ਰਿੰਟ ਮਿਲ ਜਾਣਗੇ ਉਹ।